84 ਦੇ ਦੰਗਿਆਂ ਦਾ ਪੀੜਿਤ ਪਰਿਵਾਰ ਹੁਣ ਅੰਮ੍ਰਿਤਸਰ 'ਚ ਰਹਿ ਕੇ ਹਾੜੇ ਕੱਟਣ ਨੂੰ ਮਜਬੂਰ ਇੱਕ ਦਮ 4-5000 ਦਾ ਜੁਲਮ ਆ ਗਿਆ ਹੋ ਪਹਿਲੋਂ ਨਾ ਮੇਰੇ ਘਰ ਘਰ ਵਾਲੇ ਨੂੰ ਕਹਿੰਦੇ ਜੜੀਲਾ ਨਾਗ ਓ ਪੱਟ ਲੈ ਕੇ ਖੜੇ ਸੀ ਕਈ ਕੁਝ ਲੈ ਕੇ ਖੜੇ ਸੀ ਮੈਂ ਅੱਗ ਸੇਕ ਰਹੀ ਸੀ ਅੱਗ ਤੋਂ ਚੁੱਕ ਚੁੱਕ ਕੇ ਡੰਡਾ ਉਹਨਾਂ ਨੇ ਮਾਰਿਆ ਮੇਰੇ ਬਾਵਾਵਾਂ ਕਾਫੀ ਸੱਜੀਆਂ ਹੋਈਆਂ ਸੀ 84 ਦੇ ਦਿੱਲੀ ਦੰਗਿਆਂ ਤੋਂ ਮਰਨੋਂ ਬਚੇ ਪਰ ਅੱਜ 40 ਸਾਲ ਤੋਂ ਪਲ-ਪਲ ਰਹੇ ਨੇ ਮਰ ਕੇ ਕੰਡਰ ਨਾ ਬੱਚਿਆਂ ਨੂੰ ਮਾਰ ਦੇਣਾ ਇਹ ਤਾਂ ਮੈਂ ਕਿਹਾ ਪਹਿਲੋਂ ਅਸੀਂ ਮਰਾਂਗੇ ਪਿੱਛੇ ਸਾਡੇ ਬੱਚਿਆਂ ਨਾਲ ਜੋ ਹੋਏਗਾ ਹੋਏਗਾ ਕਿੰਨੇ ਬੱਚੇ ਜਿਹੜਾ ਮਕਾਨ ਦੰਗਾ ਪੀੜਤਾਂ ਨੂੰ ਹੋਇਆ ਸੀ ਹਲਾਟ ਉਹ ਵੀ ਭੂ ਮਾਫੀਆ ਦੀ ਚੜਿਆ ਭੇਟ ਸੋ ਪਰਿਵਾਰ ਦਾ ਜੀਹਾਰਾ ਕਿਸ ਤਰ੍ਹਾਂ ਹੁੰਦਾ ਕੋਣ ਦੌਂਦਾ ਮੈਂ ਕਹਿੰਦਾ ਜੋ ਆਜੋ ਕਾਲੇ ਕਾਲੇ ਆ ਲੋ ਕਿਹੋ ਜਿਹਾ ਸਾਨਾ ਕਰ ਗਿਆ ਹਲਾਲੈਕ ਨੂੰ ਨਰੇ ਨੇ ਕਹਦਾ ਕੋਈ ਕੋਈ ਸਾਡੀ ਕੋਈ ਕਾਤਾ ਬੜੀ ਮੁਸ਼ਕਿਲ ਜਾਨ ਬਚਾਈ ਪਿਛੋਟਾ ਕਰਾਇ ਰ ਪਏ ਵੇ ਪਿਛੋ ਕਹਿੰਦੇ ਜਦੋਂ ਇਹ ਕੰਮ ਤੋਂ ਤਨਖਾਹ ਲਿਆਏਗਾ ਅਸੀਂ ਹਮਲਾ ਬੋਲਦਾ ਇਹ ਬੋਰ ਮਾਰੇ ਹਾਲਾਤ ਦੇਖੇ ਮੈਂ ਤਾਂ ਹੀ ਆਪਾਂ ਜਾਨਾਂ ਬਚਾ ਕੇ ਉੱਥੇ ਨਿਕਲੇ ਹਾਂ ਬੜੀ ਜੀ ਜੀ ਵੀ ਹੱਥ ਬੈਠ ਜਾਗਾ ਰਾਹ ਰਾਹ ਕੋ ਦਿੱਤੇਗਾ ਕਿੰਸੀ ਗੁਰਦਵਾ ਦੇ ਦੇ ਸਾਰੇ ਬਾਰੇ ਨੂੰ ਸਰਚਾ ਲੱਗਿਆ ਜਦੋਂ ਦੇ ਆ ਉਹ ਦਰਸ਼ਕਾਂ ਕਾ ਪਛਿਤਾ ਕਰੇ ਆ ਆਹ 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 ਲਾਗੇ ਸਫਲ ਦਾ ਬਚਾ ਹੀ ਨਹੀਂ ਮਾਲ ਨੂੰ ਕੁਚਲ ਦਿਓ ਤੇ ਅੰਗਾਲ ਨਾਲ ਕਾਲ 5000 ਦਾ ਜੂ ਨਹੀਂ ਸੀ ਲੱਗੇ ਜੋ ਆ ਕਾਲ ਕਾ ਕੈਨੀਆਂ ਪਟੋਲ ਦੀਆਂ ਕੈਨੀਆਂ ਆਗਤ ਹੈ ਵਿਚਾਰ ਟੈਲੀਵਿਜ਼ਨ ਦੇ ਵਿੱਚ ਅੱਜ ਗੱਲ ਕਰਦੇ ਹਾਂ 1984 ਦਿੱਲੀ ਦੇ ਦੰਗਿਆਂ ਦਾ ਉਹ ਮੰਜਰ ਜਿਸ ਬਾਰੇ ਸੋਚ ਹਰ ਇੱਕ ਦੀ ਰੂਹ ਕੰਬ ਜਾਂਦੀ ਹੈ ਅਤੇ ਅੱਜ ਤੁਹਾਨੂੰ ਉਸ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ 1984 ਦਿੱਲੀ ਦੰਗਿਆਂ ਦਾ ਦਰਦ ਆਪਣੇ ਪਿੰਡੇ ਤੇ ਹੰਡਾਇਆ ਮੁੜ ਇਹ ਪਰਿਵਾਰ ਦਿੱਲੀ ਤੋਂ ਤਸ਼ੱਦਦ ਦਾ ਸ਼ਿਕਾਰ ਹੋਣ ਉਪਰੰਤ ਅੰਮ੍ਰਿਤਸਰ ਆ ਕੇ ਜੋ ਕਿ ਅੱਜ 40 ਸਾਲ ਬੀਤ ਜਾਣ ਤੋਂ ਬਾਅਦ ਵੀ ਉਹੋ ਹੀ ਦਰਦ ਆਪਣੇ ਪਿੰਡੇ ਤੇ ਹੰਡਾ ਰਿਹਾ ਹੈ ਹਾਂਜੀ ਬੰਦਾ ਕੀ ਨਾਂ ਹੈ ਬਲਬੀਰ ਕੋੜ ਜੀ ਤੇ ਕਿਹੜੇ ਲੱਕ ਤੁਸੀਂ ਰਹਿਣ ਵਾਲੇ ਹੋ ਨਾਰਕਲੀ ਜਗਤਪੁਰ ਦਿੱਲੀ ਹਾਂਜੀ ਦਿੱਲੀ ਕਵੰਜਾ ਕੀ ਵੇਖਿਆ 1984 ਦਾ ਦਸ਼ਕਾ ਨੂੰ ਸਾਡਾ ਕਰ ਦਿਓ ਕੀ ਕੀ ਹਾਲਾਤ ਸੀ ਸਾਡੇ ਨੂੰ ਕਿੱਦਾਂ ਬਾਕੀ ਨਾ ਲਈ ਇਕਦਮ 4-5000 ਦਾ ਝੂਮ ਆ ਗਿਆ ਤੇ ਉਹ ਪਹਿਲੋਂ ਨਾ ਮੇਰੇ ਘਰ ਵਾਲਾ ਘਰ ਵਾਲੇ ਨੂੰ ਕਹਿੰਦੇ ਜੜੀਲਾ ਨਾਗ ਹੈ ਤੇ ਉਹ ਪੱਥਰ ਲੈ ਕੇ ਖੜੇ ਸੀ ਕਈ ਕੁਝ ਲੈ ਕੇ ਖੜੇ ਸੀ ਮੈਂ ਅੱਗ ਸੇਕ ਰਹੀ ਸੀ ਅੱਗ ਤੋਂ ਚੁੱਕ-ਚੁੱਕ ਕੇ ਡਾਂਗਾ ਉਹਨਾਂ ਨੇ ਮਾਰਿਆ ਮੇਰੀ ਬਾਵਾਂ ਕਾਫੀ ਸੱਜੀਆਂ ਹੋਈਆਂ ਸੀ ਕਹਿੰਦੇ ਨਾ ਬੱਚਿਆਂ ਨੂੰ ਮਾਰ ਦੇਣਾ ਇਹ ਤਾਂ ਮੈਂ ਕਿਹਾ ਪਹਿਲੋਂ ਅਸੀਂ ਮਰਾਂਗੇ ਪਿਛਲਾ ਸਾਡੇ ਬੱਚਿਆਂ ਨਾਲ ਜੋ ਹੋਏਗਾ ਹੋਏਗਾ ਕਿੰਨੇ ਬੱਚੇ ਕਿੰਦਾ ਜਾਨ ਬਚਾਈ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਪਰ ਛੋਟਾ ਕਵੈਰ ਪਏ ਰਹੇ ਪਿਛੋ ਕੰਦੇ ਜਦੋਂ ਇਹ ਕੰਮ ਤੋਂ ਤਨਖਾਹ ਲਿਆਏਗਾ ਅਸੀਂ ਹਮਲਾ ਬੋਲ ਦਾਂਗੇ ਉਰਕੀ ਕੀ ਹਾਲਾ ਦੇਖ ਲਈਏ ਦਿੱਲੀ ਦੇ ਬੜੇ ਹਾਲਾ ਤੇ ਅਸੀਂ ਕੰਡੇ ਸੀ ਮਾਰ ਦੇਣਾ ਇਹਨਾਂ ਨੂੰ ਤੇ ਆ ਗੱਲਾਂ ਨਹੀਂ ਕਰਾਉਣਾ ਉਦੋਂ ਬੱਚੇ ਛੋਟੇ ਕਿੰਨੇ ਸੀ ਕਿੰਨੇ ਬੱਚੇ ਸੀ ਕਿ ਕਿੰਨੇ ਬੱਚੇ ਸੀ ਇਹ 18 ਸਾਲ ਦੀ ਸੀ ਲੜਕੇ ਪੇਰਾ ਕਸਾਲ ਦੀ ਸੀ ਤੇ ਇਹਨਾਂ ਬੜੀ ਮੁਸ਼ਕਲ ਸੀ ਜਾਨ ਬਚਾਈ 9 ਮਹੀਨੇ ਅਸੀਂ ਗੁਰਦੁਆਰੇ ਰਹੇ ਹਾਂ ਤੇ ਘਰ ਵਾਲੇ ਨੂੰ ਸੱਟ ਲੱਗੀ ਆ ਜਦੋਂ ਦੇ ਆ ਅਸੀਂ ਉਹਨਾਂ ਦਾ ਸ਼ੰਗਰ ਛੀ ਕੱਟ ਰਹੇ ਸੀ ਸਰਕਾਰ ਨੂੰ ਸੂਤਾ ਮਿਲਿਆ ਤੁਨੂੰ ਹੀ ਮਕਾਨ ਵਿੱਚ ਮਿਲਿਆ ਸੀ ਮਕਾਨ ਵਿੱਚ ਖੁੱਸ ਗਿਆ ਪਤਾ ਨਹੀਂ ਲ ਕਿਸੇ ਦੀ ਕਿਸੇ ਦੀ ਦੁਸ਼ਮਣੀ ਹੋਇਆ ਕੀ ਹੋਇਆ ਦੋ ਸਾਲ ਸੀ ਮਕਾਨ ਚ ਰਹੇ ਆ ਅੱਛਾ ਤੇ ਪਿੱਛੇ ਇਹਨਾਂ ਨਾਲ ਲੜਾਈ ਪਤਾ ਨਹੀਂ ਕਲਰਕ ਦੀ ਹੋ ਗਈ ਜਾਣੇ ਰੱਬ ਕੀ ਹੋਇਆ ਤੇ ਦੋ ਸਾਲ ਤੋਂ ਬਾਅਦ ਉਹਨਾਂ ਫੇਰ ਮਕਾਨ ਖੋਲੇ ਸੁਲਾਜੀ ਕੰਮ ਵੀ ਹਾਦੇ ਸੀ ਸੁਜੀਤ ਸਿੰਘ ਪਹਿਲਾਂ ਤਰਖਾਨਾ ਕੰਮ ਕਰਦੇ ਸੀ ਤੇ ਤਰਖਾਨਾ ਕੰਮ ਕਰਦੇ ਸੀ ਫਿਰ 35 ਸਾਲ ਤੋਂ ਉਹਨਾਂ ਕੋਈ ਕੰਮ ਨਹੀਂ ਕੀਤਾ ਜੋ ਕਿ ਪਹਿਲਾਂ ਜਦੋਂ ਤੁਸੀਂ ਇਹ ਸੀ ਤੇ ਕੰਮ ਉਹਨਾਂ ਕੋਲ ਕੀ ਹੋਣਾ ਸੀ ਫਿਰ ਗੁਰਦਵਾਰੇ ਦੀ ਸੇਵਾ ਸੁਭਾ ਕਰਦੇ ਸੀ ਉਹ ਵੀ ਜਦੋਂ ਠੀਕ ਹੋਏ ਕੋਰਚ ਪਰ ਸਾਧਾ ਸ਼ਕਲੰਦੇ ਸੀ ਕਿੰਨੇ ਚਿਰ ਗੋਲਦੇ ਪਛਾਦੇ ਖਾਦੇ ਸੀ ਕਦੀ ਕਦੀ ਜਾਂਦੇ ਸੀ ਫਿਰ ਵਿਆਹ ਦਾ ਹੋਇਆ ਦਰਬਾਰ ਸੈ ਉਹ ਸੀਦਾ ਸਾਹਿਬ ਜਾਂਦੇ ਸੀ ਸਬ ਮੈਂ ਕਿਹਾ ਤੁਹਾਨੂੰ ਸੱਤ ਸੁੱਤ ਫੇਰ ਲੱਗ ਜੇਗੀ ਤੁਸੀਂ ਘਰ ਬੈਠਿਆ ਕਰੋ ਇੱਥੇ ਗੁਰਦੁਆਰੇ ਚੱਲ ਜਾਇਆ ਕਰੋ ਤੇ ਫੇਰ ਨਹੀਂ ਸੱਤਾਂ ਤੁਹਾਡੀ ਉਮਰ ਕੀ ਨਹੀਂ ਹੈ ਮੇਰੀ 78 ਸਾਲ ਦੀ ਤੁਮ ਘਟਕ ਮੌਕ ਮੌਣਾ ਕਿਨੇ ਜੀ ਕਰਦੇ ਦੋ ਜਣੇ ਮੈਂ ਇੱਥੇ ਮੇਰੀ ਨੋਆ ਹੈ ਤੁਸੀਂ ਕੀ ਕਰਦੇ ਹੋ ਮੈਂ ਵੀ ਘਰਾਂ ਦਾ ਕੰਮ ਕਰਦੀ ਆ ਉਹ ਵੀ ਘਰਾਂ ਦਾ ਕੰਮ ਕਰਦੀ ਆ। ਸੇ ਕਿ ਲੱਗਦਾ ਯਾ ਸਮੇਂ ਆਰਾਮ ਕਰਨਾ ਜੀਦਾ। ਆਰਾਮ ਤੇ ਕਰਨਾ ਚਾਹੀਦਾ ਹੈ ਪਰ ਕਰਮਾ ਨਾ ਹੋ ਜਾਇਆ। ਸੇ ਬੇਜਾ ਵੀ ਨਹੀਂ ਠੀਕ ਤੇ ਫੇਰ ਕੰਮ ਤੇ ਕਰਨਾ ਹੀ ਪੈਣਾ ਹੈ। ਕਿਰਾਇਆ ਦੇਣਾ ਮਸਾਲਾ। ਘਰ ਦੇ ਹਾਲਾਤ ਬੜੇ ਮਾੜੇ ਆ। ਪਾਣੀ ਦੀ ਵੀ ਚੰਗੀ ਆ। ਪਾਣੀ ਵੀ ਨਹੀਂ ਘਰ ਲੋਕਾਂ ਨੇ ਕਹਣਾ ਜੋ ਪਾਣੀ ਵੀ ਪੜਨਾ ਹੈ। ਕਈ ਕੁਝ ਕਰਨਾ। ਕੀ ਮੰਗਾ ਤੁਸੀਂ ਘਰ? ਅਜੇ ਤੇ ਕੰਨਿਆ ਵੀ ਚਲੋ ਜੋ ਥੋੜੀ ਬੋਧੀ ਮਜ਼ਾ ਦੇ ਮਿਲ ਜੇ ਤੇ ਚਲੋ ਸਿੱਧਾ ਆਸਰਾ ਹੀ ਮਿਲ ਜੇ ਆਸਰਾ ਹੀ ਮਿਲ ਜੇ ਚਲੋ ਮੈਂ ਤੇ ਕਾਟ ਲਈਆ ਹੁਣ ਬੱਚੇ ਆ ਬੱਚਿਆਂ ਕਰਕੇ ਮੁਸ਼ਕਲ ਆ ਪੰਜ ਲੱਗੀ ਨਾ ਡੀ ਵੀ ਬੱਚਾ ਆਪਾ ਹੀ ਲੱਗੇ ਚੰਗਾ ਬੀੜ ਤਾਂ ਲੱਗੀ ਨਹੀਂ ਪੱਸੇ ਹਾਂ ਹੋਰ ਕੱਟੀ ਬੰਦੀ ਕੀ ਨਾਲੀ ਕੋਲ ਡੀਪ ਸੀਗੀ ਜੀ ਸੀ ਜੀ ਕਿਥੇ ਰਹਿਣ ਵਾਲੇ ਜਗਰਪੁਰ ਦਿੱਲੀ ਦੇ ਦਿੱਲੀ ਹਾਂਜੀ ਇਹ ਕੀ ਦਿੱਲੀ ਦਾ ਕੀ ਹਾਲਾਤ ਜੀ ਉਹ ਕਿਹੜੀ ਜਿੰਦਗੀ ਜੀ ਰਹੇ ਜੀ ਜੀ ਇਹ ਬਹੁਤ ਮਾੜੇ ਹਾਲਾਤ ਦੇਖੇ ਮਸਾਂ ਹੀ ਆਪਾਂ ਜਾਨਾ ਬਚਾ ਕੇ ਉਥੋਂ ਨਿਕਲੇ ਹਾਂ ਮੋਬੜੀ ਰਿਦੇ ਵੀ ਫਟ ਬੈਟ ਜਾਣਾ ਡੰਗੜ ਟੁਕ ਮਾਰ ਗਏ ਰਾਤ ਮੈਟ ਤੋੜ ਦਿੱਤੇ ਗਏ ਮੈਨੂੰ ਕਹਿੰਦੇ ਸੀ ਅੱਗ ਲਾ ਗਏ ਬਸ ਸੱਪ ਦਾ ਬਚਾਈ ਨੂੰ ਮਾਰੋ ਕੋ ਚੱਲ ਦਿਓ ਆ ਗੱਲ 5000 ਦਾ ਫਜੂਨ ਨਹੀਂ ਰਿਵੇ ਚਾਹ ਤਾਰ ਕੇ ਕੈਨੀਆਂ ਪਟੋਲ ਦੀਆਂ ਕੈਨੀਆਂ ਹਾਂ ਹਾਂ ਅੱਜ ਅਜੇ ਟਾਇਰ ਗਲ ਦੇ ਪਾ ਕੇ ਅੱਗ ਲਾਉਂਦੇ ਰਹੇ ਹੀ ਬਸ ਜਦੋਂ ਮੈਂ ਭੱਜ ਕੇ ਭੱਜ ਕੇ ਮੈਂ ਜਾਨਕ ਜਾਈ ਗੁਰਦੁਆਰੇ ਸਾਹਿਬ ਨੂੰ 9 ਮਹੀਨਾ ਕੋ ਦੁਆਰੇ ਸਾਵਾ ਕੱਟੇ ਜਾਣ ਦੇ ਉਹਦੇ 17 16 ਸਾਲ ਨੂੰ ਹਾਂ ਜੀ ਕਿਹੜਾ ਆਪਣਾ ਵਾਕਿਆ ਬਿਖਿਆ ਹਾਂ ਜੀ ਹਾਂ ਜੀ ਬਹੁਤ ਮਜਰੋ ਤੇ ਗਰੂ ਕੰਮ ਜਦੋਂ ਬਹੁਤ ਜਿਆਦਾ ਬਹੁਤ ਮਾੜਿਆ ਮਾੜਿਆ ਹਾਲਾਤ ਸੀ ਬਹੁੜੇ ਮਾੜੇ ਹਾਲਾਤ ਅੱਜ ਮੁੰਟਾਰੇ 40 ਸਾਲ ਤਕਰੀਬੋਂ ਹੋ ਗਏ ਆ ਸਾਨੂੰ ਤਕਰੀਬੋਂ ਹਲਾ ਦੇ ਕੋ ਨਰੇ ਨੇ ਕਹਦਾ ਕੋਈ ਕੋਈ ਸਟੇਜ ਨਹੀਂ ਹੋਈ ਕਰਦੀ ਕੋਈ ਕੁਛ ਨਹੀਂ ਕੋਈ ਕੰਮ ਕਰ ਨਹੀਂ ਸੱਟ ਕੋਈ ਮਾਦਾ ਨਹੀਂ ਬਜ਼ੁਰਗ ਮਾਦਾ ਕੋਲੋਂ ਕੋਈ ਕੰਮ ਨਹੀਂ ਹੁੰਦਾ ਕੀ ਮੰਗ ਕਰਦੇ ਕੰਮ ਮਾਦਾ ਮੰਗ ਸਰਕਾਰ ਕੋ ਕਰਦੇ ਜੋ ਸੈਲਕਾ ਵਾ ਦਿੱਤਾ ਜਾਵੇ ਕੁਝ ਕੋਈ ਦੋਸਤ ਕੋਲ ਸਾਨੂੰ ਬੰਦੀ ਇਹ ਪੀੜਿਤ ਪਰਿਵਾਰ ਦੇ ਮੁਖੀ ਦੀ ਮੌਤ ਹੋ ਚੁੱਕੀ ਹੈ ਬਜ਼ੁਰਗ ਮਾਤਾ ਆਪਣੇ ਗੁਜ਼ਾਰੇ ਲਈ ਮਿਹਨਤ ਮਜ਼ਦੂਰੀ ਕਰਕੇ ਪੇਟ ਪਾਲਣ ਕਰਦੀ ਹੈ ਕਿਉਂਕਿ ਪੁੱਤਰ ਹਾਰਟ ਟੈਗ ਦਾ ਮਰੀ ਮਾਤਾ 5000 ਰੁਪਏ ਮਹੀਨੇ ਤੇ ਮਜ਼ਦੂਰੀ ਕਰਦੀ ਹੈ ਤੇ 2500 ਰੁਪਿਆ ਕਿਰਾਇਆ ਪਰ ਗੁਜ਼ਾਰਾ ਕਰ ਰਹੀ ਹੈ ਇਸ ਪਰਿਵਾਰ ਨੂੰ ਦੰਗਾ ਪੀੜਤਾ ਦੇ ਮੁੜ ਵਸੇਵੇਂ ਲਈ ਕੁਆਟਰ ਅਲਾਟ ਹੋਏ ਸਨ ਪਰ ਉਹ ਵੀ ਭੂ ਮਾਫੀਆ ਵੱਲੋਂ ਜ਼ਬਤ ਕਰ ਲਿਆ ਗਿਆ ਪਰ ਅੱਜ ਇਸ ਪਰਿਵਾਰ ਵੱਲੋਂ ਮੀਡੀਆ ਦੇ ਸਾਹਮਣੇ ਆ ਕੇ ਆਪਣਾ ਜੀ ਕੀ ਹਾਲ ਮੋਂ ਤੁਹਾਡਾ ਮੰਤਰੀ ਕੋ ਨਾਮ ਹੈ ਜੀ ਮੇਰਾ ਕੀ ਲੱਗਦੀ ਮਾਤਾ ਜੀ ਤੁਹਾਡੇ ਮੇਰੇ ਨਾਨੀ ਜੀ ਲੱਗਦੇ ਨੇ 1984 ਜਿਹੜਾ ਵਾਕਿਆ ਹੋਇਆ ਕਿ ਜੀ ਦੱਸੋ ਕੀ ਬਿਆਨ ਕਰੋ ਹਾਂ ਜੀ 1984 ਦੇ ਵਿੱਚ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਇੰਦਰਾ ਗਾਂਧੀ ਇੰਦਰਾ ਗਾਂਧੀ ਕਾਂਡ ਹੋਇਆ ਤੇ ਉਸ ਤੋਂ ਬਾਅਦ ਜੋ ਕਾਫੀ ਸਿੱਖ ਪਰਵਾਸੀ ਜਿਹੜੇ ਆਪਣੇ ਪਰਵਾਣਾ ਨਾਲੋਂ ਵਿਛੜ ਗਏ ਤੇ ਕਈਆਂ ਦਾ ਕਤਲੇਆਮ ਹੋ ਗਿਆ ਕਈ ਪਰਿਵਾਰੀ ਇੱਕ ਦੂਜੇ ਤੋਂ ਹਮੇਸ਼ਾ ਲਈ ਵਿਛੜ ਗਏ ਤੇ ਜੋ ਮੇਰਾ ਪਰਿਵਾਰ ਹੈ ਇਹ ਵੀ 1984 ਦੇ ਦੰਗਿਆਂ ਦੇ ਤੋਂ ਫੀੜਿਤ ਹੈ ਤੇ ਉਸ ਟਾਈਮ ਤੇ ਆਪਣੀ ਜਾਨ ਬਚਾਉਣ ਲਈ 2-3 ਸਾਲ ਗੁਰਦੁਆਰਿਆਂ ਦੇ ਵਿੱਚ ਇਹਨਾਂ ਨੇ ਸਟੇ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ ਮੂਵ ਕੀਤਾ ਜਿੱਥੇ ਕਿ ਇਹਨਾਂ ਨੂੰ ਸਰਕਾਰ ਵੱਲੋਂ ਪਲਾਟ ਵੀ ਮਿਲਿਆ ਤੇ ਸਰਕਾਰੀ ਪਲਾਟ ਮਿਲਣ ਦੇ ਕੁਝ ਟਾਈਮ ਬਾਅਦ ਹੀ ਕਿਸੇ ਕੁਛ ਸਰਕਾਰੀ ਅਫਸਰਾਂ ਵੱਲੋਂ ਜਾਂ ਲੋਕ ਕਿਸੇ ਵੱਲੋਂ ਧੱਕੇ ਨਾਲ ਇਨਾਂ ਕੋਲੋਂ ਜੋ ਪਲਾਟ ਹੈ ਉਹ ਖਾਲੀ ਕਰਵਾ ਲਿਆ ਗਿਆ ਜਿਹੜਾ ਕਿ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਹੀ ਹੈ ਤੇ ਉਹ ਬਸ ਇੱਕ ਅਪੀਲ ਹੈ ਆਪਣੇ ਜੋ ਵੀ ਸਿੱਖ ਕਮਿਊਨਿਟੀ ਸਿੱਖ ਪੰਜਾਬੀ ਐਂਡ ਦਾ ਐਨ ਆਰ ਆਈਸ ਹੈਗੇ ਨੇ ਕਿ ਜਿਹੜੇ ਵੀ ਇਹਨਾਂ ਦੀ ਇਹਨਾਂ ਨੂੰ ਇਹਨਾਂ ਦਾ ਹੱਕ ਦਿਵਾ ਸਕਦੇ ਨੇ ਇੱਕ ਇਹਨਾਂ ਦਾ ਜੋ ਲਾਈਫ ਸਟਾਈਲ ਆ ਉਹਦੇ ਉਹਨੂੰ ਥੋੜਾ ਇੰਪਰੂਵ ਕਰ ਸਕਦੇ ਨੇ ਉਹ ਮਦਦ ਲਈ ਅੱਗੇ ਆ ਸਕਦੇ ਨੇ ਤੇ ਅਗਰ ਕੋਈ ਇਹਨਾਂ ਦੀ ਲੀਗਲੀ ਟੋਟੇ ਵੀ ਹੈਲਪ ਕਰ ਸਕਦਾ ਹੈ ਤੇ ਤਾਂ ਵੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਕੋਈ ਕੰਟੈਕਟ ਨੰਬਰ ਜਾਂ ਐਡਰੈਸ ਵਗੈਰਾ ਦੱਸੋ ਜੀ ਅਗਰ ਕਿਸੇ ਨੇ ਪਰਵਾਦੂ ਮਿਲਣਾ ਹੋਵੇ ਤਾਂ ਉਹ ਹਾਊਸਿੰਗ ਬੋਰਡ ਕਲੋਨੀ 103 ਨੰਬਰ ਕੁਆਟਰ ਰਣਜੀਤ ਐਵੈਨਿਊ ਅੰਮ੍ਰਿਤਸਰ ਆ ਕੇ ਮਿਲ ਸਕਦਾ ਹੈ ਸੰਪਰਕ ਨੰਬਰ ਸੰਪਰਕ ਨੰਬਰ ਹੈ 95011 98906 95011 98906 ਤੇ ਮੈਂ ਬਹੁਤ ਹੀ ਧੰਨਵਾਦੀ ਆ ਸਾਰੀ মিডিਆ ਟੀਮ ਦਾ ਵੀ ਕਿ ਇਹ ਇਹਨਾਂ ਨੇ ਅਗਰ ਮੈਂ ਆਪਣਾ ਦਰਦ ਬਿਆਨ ਕਰਨਾ ਚਾਹਿਆ ਤੇ ਇਹਨਾਂ ਨੇ ਆ ਕੇ ਸਾਡੀ ਸਾਰ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਟੀਮ ਦਾ ਥੈਂਕ ਯੂ ਹਾਂਜੀ ਸੁਣੋ ਜੀ ਅੱਜ ਪਹੁੰਚੋ ਇੱਥੇ ਪਰਿਵਾਰ ਨਾਲ ਗੱਲਬਾਤ ਕਰਨ ਲਈ ਇਹ ਦੇਖੋ ਅੱਜ ਉਸ ਪਰਿਵਾਰ ਕੋਲ ਆਏ ਆ ਜੋ ਦੰਗਾ ਪੀੜਤ ਪਰਿਵਾਰ ਨੇ ਜੋ ਸੁੱਖ ਸਹੂਲਤਾ ਸਰਕਾਰ ਵੱਲੋਂ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ ਉਹ ਮਿਲੀਆਂ ਨਹੀਂ ਸਾਡੀ ਭੈਣ ਨੇ ਮਨਪ੍ਰੀਤ ਭੈਣ ਨੇ ਸਾਡੀ ਨੇ ਜਦੋਂ ਸਾਡੇ ਤੱਕ ਪਹੁੰਚ ਕੀਤੀ ਸਾਨੂੰ ਪਤਾ ਲੱਗਾ ਤੇ ਅੱਜ ਅਸੀਂ ਦੇਖਣ ਆਏ ਆ ਇੱਕ ਤੇ ਮਾਤਾ ਜੀ ਜਿਨ੍ਹਾਂ ਦੀ ਅਸੀਂ 85 ਸਾਲ ਉਮਰ ਹੋ ਗਈ ਉਹਨਾਂ ਕੋ ਚੱਲਿਆ ਨਹੀਂ ਜਾਂਦਾ ਚੰਗੀ ਤਰ੍ਹਾਂ ਫਿਰ ਉਹਨਾਂ ਦੇ ਬੇਟਾ ਵਾ ਉਹਨਾਂ ਦੇ ਬਹੁਤ ਜ਼ਿਆਦਾ ਹਾਰਟ ਦੀ ਪ੍ਰੋਬਲਮ ਆ ਔਰ ਇਲਾਜ ਨਹੀਂ ਕਰਵਾ پا ਰਹੇ ਹੋ ਔਰ ਸਾਡੀ ਭੈਣ ਨੇ ਬੜੀ ਦਲੇਰੀ ਕਰਕੇ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਸਾਹਮਣੇ ਰੱਖਿਆ ਤੇ ਅੱਜ ਜਿੰਨੀਆਂ ਵੀ ਸੁੱਖ ਸਹੂਲਤਾ ਸੀ ਉਹਨਾਂ ਤੋਂ ਬਿਲਕੁਲ ਹੀ ਵਾਂਝੇ ਨੇ ਰੈੱਡ ਕਾਰਡ ਬਣਿਆ ਇਹਨਾਂ ਦਾ ਔਰ ਮੈਂ ਆਪਣੀ ਸਿੱਖ ਕੌਮ ਨੂੰ ਆਪਣੇ ਲੋਕਾਂ ਨੂੰ ਸਮਾਜ ਸੇਵੀਆਂ ਨੂੰ ਐਨ ਆਰ ਆਈ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰ ਕਿ ਭਰਾਓ ਅੱਜ ਉਹ ਵੇਲਾ ਵਾ ਅਸੀਂ ਆਪਣੇ ਉਹਨਾਂ ਪਰਿਵਾਰਾਂ ਨਾਲ ਖੜੀਏ ਜਿਨ੍ਹਾਂ ਨੇ ਵਿਚਰਿਆਂ ਨੇ ਉਹ ਸਜ਼ਾ ਹੰਡਾਈ ਆ ਜਿਹੜੀ ਕਿ ਉਹਨਾਂ ਨੂੰ ਨਹੀਂ ਸੀ ਮਿਲਣੀ ਚਾਹੀਦੀ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ ਤੇ ਅੱਜ ਉਹਨਾਂ ਦਾ ਬੜਾਪਾ ਔਰ ਗਾੜੀ ਉਹਨਾਂ ਦਾ ਜਿਹੜਾ ਬੇਟਾ ਵਾ ਉਹਦੇ ਵੀ ਬੜੇ ਬੁਰੇ ਹਾਲਾਤ ਨੇ ਕਰਾਇ ਤੇ 2500 ਰੁਪਏ ਦਾ ਘਰ ਆ ਖਾਂ ਲੀਤ ਦਾਣਾ ਨਹੀਂ ਬਹੁਤ ਹੀ ਬੁਰੇ ਹਾਲਾਤ ਨੇ ਮੈਂ ਆਪ ਜਦੋਂ ਆ ਕੇ ਵੇਖਿਆ ਬੜੇ ਦਿਨਾਂ ਦਾ ਸਾਡੀ ਭੈਣ ਨੇ ਕਿਹਾ ਸੀ ਅੱਜ ਵੇਖਿਆ ਔਰ ਬਹੁਤ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਪਰ ਕੋਈ ਨਹੀਂ ਆਇਆ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੁਸੀਂ ਇਸ ਪਰਿਵਾਰ ਦੀ ਸਾਰ ਲਈ ਕਿਉਂਕਿ ਤੁਹਾਡੀ ਵੀ ਇਹ ਸੇਵਾ ਵਾ ਜਿਹੜਾ ਤੁਸੀਂ ਆ ਕੇ ਪਰਿਵਾਰ ਦੀ ਸਾਰ ਲਈ ਔਰ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਭਰਾਓ ਆਪਾਂ ਮਦਦ ਕਰੀਏ ਇਸ ਪਰਿਵਾਰ ਦੀ ਮਦਦ ਆਪਾਂ ਕਰਨੀ ਜਿੰਨੇ ਜੋਗਾ ਮੈਂ ਹੈਗਾ ਮੈਂ ਕਰੂੰਗਾ ਜਿੰਨੇ ਜੋਗੇ ਤੁਸੀਂ ਜੇ ਇੱਥੇ ਡਾਇਰੈਕਟ ਹੀ ਆਓ ਜਿੰਨੀ ਜਿੰਨੀ ਮਦਦ ਕਰ ਸਕਦੇ ਜੇ ਕਿਉਂਕਿ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਹੀਂ ਖੜਾਂਗੇ ਤੇ ਫਿਰ ਬਹੁਤ ਮਾੜੀ ਗੱਲ ਹੈ ਕਿਉਂਕਿ ਫਿਰ ਸਾਨੂੰ ਦੂਜੇ ਦੇਸ਼ਾਂ 'ਚ ਜਾ ਕੇ ਲੰਗਰ ਲਾਉਂਦਾ ਕੋਈ ਫਾਇਦਾ ਨਹੀਂ ਕੋਈ ਫਾਇਦਾ ਨਹੀਂ ਲੋਕਾਂ ਦੀ ਮਦਦ ਕਰਨ ਦਾ ਦੂਜੀਆਂ ਕੰਟਰੀਆਂ 'ਚ ਜਾ ਕੇ ਜੇ ਆਪਣੇ ਲੋਕਾਂ ਦੇ ਨਾਲ ਹੀ ਨਹੀਂ ਖਲੋ ਸਕਦੇ ਅੱਜ ਲੋੜ ਐ ਇਸ ਪਰਿਵਾਰ ਨੂੰ ਆਪਣੇ ਕਰਕੇ ਕਿਸੇ ਪਰਿਵਾਰ ਦੀ ਜ਼ਿੰਦਗੀ ਬਚ ਸਕਦੀ ਆ ਔਰ ਮੈਂ ਕੱਲ ਨੂੰ ਇਸ ਪਰਿਵਾਰ ਨੂੰ ਡੀਸੀ ਸਾਹਿਬ ਕੋ ਲੈ ਕੇ ਜਾਊਂਗਾ ਆਪਣੇ ਸਰ ਦੇ ਕੋ ਔਰ ਜਿਹੜੀਆਂ ਸੁੱਖ ਸਹੂਲਤਾਂ ਇਹਨਾਂ ਦੀਆਂ ਬਣਦੀਆਂ ਇਹਨਾਂ ਦਾ ਹੱਕ ਬਣਦਾ ਉਹ ਆਖਰੀ ਸਾਹ ਤੱਕ ਲੜ ਕੇ ਨਾਲ ਮਲਵਾਉਂਗਾ ਬਿਲਕੁਲ ਜੀ ਤੁਹਾਨੂੰ ਮੀਡੀਆ ਨੂੰ ਨਾਲ ਲੈ ਕੇ ਜਾਊਂਗਾ ਔਰ ਜਿੰਨੇ ਜੋਗਾ ਹੈਗਾ ਨਾਲ ਖੜਾ ਵਾਂ ਕਿਉਂਕਿ ਜੇ ਸਾਡੀ ਭੈਣ ਨੇ ਇੱਡਾ ਵੱਡਾ ਉਪਰਾਲਾ ਕਰਕੇ ਆਪਣੇ ਪਰਿਵਾਰ ਨੂੰ ਸਾਹਮ ਕੇ ਇੱਥੋਂ ਤੱਕ ਲੈਣ ਦਾ ਤੁਹਾਡੇ ਜਰੀਏ ਤੇ ਹੁਣ ਸਾਡਾ ਫਰਜ਼ ਬਣਦਾ ਵਾ ਜਦੋਂ ਦਿਨ ਚੜੇ ਉਦੋਂ ਸਵੇਰ ਆ ਹੁਣ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਆਪਣੀ ਭੈਣ ਦਾ ਸਾਥ ਦੇਈਏ ਇਸ ਪਰਿਵਾਰ ਦਾ ਸਾਥ ਦੇਈਏ ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਹੈ ਔਰ ਸਿੱਖ ਕੌਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਦਾ ਭਲਾ ਸਰਬੱਤਾ ਦਾ ਭਲਾ ਮੰਗਣ ਵਾਲੇ ਲੋਕਿਆਂ ਸੀ ਔਰ ਭਰਾਓ ਜੇ ਆਪਣੇ ਹੀ ਲੋਕ ਇਨਾਂ ਹਾਲਾਤਾਂ ਚ ਰਹਿਣਗੇ ਸਾਡੇ ਲਈ ਬਹੁਤ ਮਾੜੀ ਗੱਲ ਆ ਸਾਡੇ ਕਿਸੇ ਵੀ ਕੀਤੇ ਕੰਮ ਨੂੰ ਕੋਈ ਫਾਇਦਾ ਨਹੀਂ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਿਖਲੋ ਸਕਦੇ ਔਰ ਮੈਂ ਸਾਰੇ মিডিਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੋ ਅੱਜ ਇਸ ਪ੍ਰਵਾਹ